ਵੇਖੋ, ਖੰਡਾਂ ਵਾਹੁਣ ਵਾਲੀ ਕੌਮ ਆ ਵਾਲੀ, ਖੰਡਾਂ ਵਾਹੁਣ ਵਾਲੀ ਕੇਕ ਕੱਟਦੀ ਚੰਗੀ ਨਹੀਂ ਲੱਗਦੀ।
ਬਿਲਕੁਲ।
ਚਲੋ ਜੇ ਸ਼ਰਧਾ ਰੱਖਣੀ ਆ ਤਾਂ ਵੱਧ ਤੋਂ ਵੱਧ ਇਹ ਦਿਨ 'ਚ ਜਿੱਦਾਂ ਬੰਦਾ ਕਿ ਪਤਾ ਬਾਬੇ ਦਾ ਦਿਹਾੜਾ ਆਉਣ ਵਾਲਾ ਆ, ਤੇ ਕਈ ਮਤਲਬ ਕਿ ਵੀਹ ਪੱਚੀ ਦਿਨ ਮਹੀਨਾ ਪਹਿਲਾਂ ਜਾਂ ਬੰਦਾ ਪਾਠ ਆਰੰਭ ਲਾ ਕਰ ਦਿੰਦਾ, ਇੰਨੀ ਲੜੀ ਕਰਕੇ ਇੰਨੀ ਲੜੀ ਤੱਕ ਆਰੰਭ ਕਰ ਲਈਏ ਜਾਂ ਸਵਾ ਲੱਖ ਮੂਲ ਮੰਤਰੀ ਰੱਖ ਲਈਏ।
ਕਿਆ ਬਾਤ ਹੈ।
ਚਲੋ ਮਹਾਰਾਜ ਹੁੰਦਾ ਕਿ ਮਹਾਰਾਜ ਨੂੰ ਭੇਟਾ ਕਰ ਦਿੰਦੇ, ਪਾਤਸ਼ਾਹ ਤੁਹਾਡੇ ਜਨਮ ਦਿਹਾੜੇ ਦੀ ਖੁਸ਼ੀ 'ਚ ਦਾਸ ਨੇ ਆਹ ਭੇਟਾ ਕੀਤੀ ਏ, ਇੰਨੀ ਬਾਣੀ ਪੜ੍ਹੀ ਆ ਤੇ ਇਹ ਕਬੂਲ ਕਰਨ। ਕੇਕ ਨਹੀਂ ਬਣਦਾ ਤੇ ਨਹੀਂ। ਹੁਣ ਕਮੇਟੀ ਵਾਲਿਆਂ ਨੇ ਥਾਂ ਥਾਂ ਤੇ ਬੋਰਡ ਲਾਏ ਬਾਬਾ ਜੀ, ਅੰਦਰ ਵੀ ਤੁਸੀਂ ਚੱਲ ਜਾਓ ਦਰਬਾਰ 'ਚ ਵੀ ਲੱਗੇ, ਪਰ ਸੰਗਤਾਂ ਫਿਰ ਵੀ ਕੱਟੀਆਂ ਗਈਆਂ। ਰਾਤ ਨੂੰ ਤੁਸੀਂ ਵੇਖ ਲਿਓ ਇੱਥੇ ਬਾਰਾਂ ਵਜੇ ਰਾਤ ਰਾਤ ਸਫਾਈ ਵੀ ਚੱਲਣੀ ਹੈ ਬਹੁਤ ਜ਼ਿਆਦਾ। ਅੱਜ ਭਾਈ ਕੇਕ ਦਾ ਟਰਾਲੀਆਂ ਟਰਾਲੀਆਂ ਆਉਣੀਆਂ ਜੇ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਕਿੰਨੀਆਂ ਆਉਣੀਆਂ, ਤੇ ਵੇਸਟ ਵੀ ਬਹੁਤ ਜ਼ਿਆਦਾ ਕਰਦੇ ਜੇ।
ਹੂੰ।
ਤੁਸੀਂ ਵੇਖ ਲਿਓ ਸੰਗਤਾਂ ਆਉਣੀਆਂ, ਲਿਫਾਫੇ ਭਰ ਭਰ ਲੈ ਕੇ ਜਾਂਦੀਆਂ, ਕੇਕ ਹੀ ਵੰਡੀ ਜਾਣਾ ਆ। ਪਰ ਮਨਾਹੀ ਕੀਤੀ ਕਮੇਟੀ ਵੱਲੋਂ, ਮਨਾਹੀ ਹੈਗੀ ਹੈ ਜੀ ਪਾਸ਼ੋ।
ਹੈਲੋ।
ਬਾਕੀ ਚਲੋ ਕਰਨ ਕਰਾਉਣ ਵਾਲਾ ਮਹਾਰਾਜ ਹੈਗਾ।
ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿਹੜੀ ਅਸੀਂ ਕੇਕ ਕੱਟਦੇ ਆ ਜਾਂ ਇਹਦੀ ਥਾਂ ਤੇ ਅ, ਠੀਕ ਹੈ ਇੱਕ ਸ਼ਰਧਾ ਹੁੰਦੀ ਹੈ, ਪਰ ਇਹਦੀ ਥਾਂ ਤੇ ਜੇਕਰ ਅਸੀਂ ਬੱਚਿਆਂ ਨੂੰ ਗੱਤਕਾ ਸ਼ਸਤਰ ਵਿੱਦਿਆ ਦੇਣੀ ਸ਼ੁਰੂ ਕਰ ਦਈਏ, ਉਹ ਜ਼ਿਆਦਾ ਵਧੀਆ ਰਹੇਗੀ?
ਬਿਲਕੁਲ ਇਹ ਵੀ ਸਹੀ ਗੱਲ ਹੈਗੀ ਹੈ। ਬਾਕੀ ਵੇਖੋ ਕੇਕ ਕੱਟਣਾ ਉਹ ਤੇ ਲੱਗਦਾ ਹੀ ਤਾਂ ਪੈਸਾ ਹੀ ਲੱਗਣਾ, ਜਿੰਨੇ ਦੀ ਹੋਣੀ ਲੱਗਣੀ ਤਾਂ ਪੈਸਾ ਹੀ ਲੱਗਣਾ ਆ।
ਜੀ।
ਲਾ ਲਓ ਕਿ ਜੇ ਕੇਕ ਕਢਾਉਂਦਾ ਜਾਂ ਪੰਜ ਸੌ ਪਾਉਂਡ ਤੋਂ ਘੱਟ ਕੋਈ ਲੈ ਕੇ ਨਹੀਂ ਆਉਂਦਾ।
ਬਿਲਕੁਲ ਬਿਲਕੁਲ।
ਟਰਾਲੀ ਇੱਥੇ ਆਉਂਦੀ ਹੈ ਰਾਤ ਦੇ, ਟਰਾਲੀਆਂ ਤੇ ਆਉਂਦੇ ਆ, ਪੰਜ ਸੌ ਪਾਉਂਡ ਤੋਂ ਘੱਟ ਨਹੀਂ। ਜੇ ਪੰਜ ਸੌ ਪਾਉਂਡ ਵੀ ਲਾ ਲਓ ਤਕਰੀਬਨ, ਚਲੋ ਮਿੰਨੀ ਜਿੰਨੀ ਕੁ ਸੋਚ ਵੀਹ ਪੰਜੀ ਹਜ਼ਾਰ ਤੇ ਪੰਜੀ ਤੀਹ ਹਜ਼ਾਰ ਦਾ ਕਿਸੇ ਦਾ ਗਰੀਬ ਦਾ ਰਾਸ਼ਨ ਪਾ ਦਿਓ ਤਾਂ ਦੋ ਹਜ਼ਾਰ ਦਾ ਰਾਸ਼ਨ ਪਾ ਦਿਓ, ਮਹੀਨਾ ਉਹ ਨਹੀਂ ਮੁੱਕਦਾ ਜੇ।
ਜ਼ਿਆਦਾ ਹੀ ਬਣ ਜਾਂਦੇ ਆ।
ਤੇ ਉਹਦੇ ਸੀਸ ਤਾਂ ਮਹੀਨਾ ਸਾਰਾ ਯਾਦ ਰੱਖਣਾ ਉਹਨੇ।
ਚੰਗੇ ਸ਼ਸਤਰ ਰੱਖ ਲਓ।
ਤੇ ਇਹਦਾ ਬਾਬਾ ਜੀ ਇਹ ਤਾਂ ਸਵੇਰੇ ਸ਼ਾਮੀ ਲੱਗਾ ਆ, ਦੋ ਘੰਟਿਆਂ ਦਾ ਕੇਕ, ਕੱਪੜੇ ਵੇਖ ਲਿਓ ਤੁਸੀਂ, ਵੇਸਟ ਹੀ ਬਹੁਤ ਜ਼ਿਆਦਾ ਹੁੰਦੀ ਆ।
ਹਾਂ।
ਰੋਡ ਵੇਖ ਲਿਓ ਸਾਰਾ ਭਰਿਆ ਹੋਣਾ ਜੀ ਰਾਤ।
ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਕਿਉਂਕਿ ਅੱਜ ਰਾਤ ਅ, ਅ, ਆਪਣੇ ਤੌਰ ਤੇ ਜਿਹੜੀ ਸੰਗਤ ਆਤਿਸ਼ਬਾਜ਼ੀ ਵੀ ਕਰੇਗੀ, ਕਿਉਂਕਿ ਕਮੇਟੀ ਦੇ ਤੌਰ ਤੇ ਤਾਂ ਨਹੀਂ ਹੋ ਰਹੀ, ਕੇਕ ਵੀ ਕੱਟੇ ਜਾਣਗੇ, ਅਨੇਕਾਂ ਲੰਗਰ ਨੇ, ਗੰਨੇ ਦੇ ਜੂਸ ਲੱਗੇ ਹੋਏ ਨੇ, ਹੋਰ ਲੱਗੇ ਨੇ, ਪਤਾ ਨਹੀਂ ਅਨੇਕਾਂ ਲੰਗਰ ਨੇ, ਪਰ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਸੁਨੇਹਾ ਮੇਰਾ ਇਹੋ ਹੀ ਹੈਗਾ ਤੇ ਵੱਧ ਤੋਂ ਵੱਧ ਬਾਣੀ ਦਾ ਜਾਪ ਕਰੋ, ਦਸਮ ਦਾ ਪਹਿਰਾ ਰੱਖੋ ਪੂਰਾ, ਤਿਆਰ ਬਰ ਤਿਆਰ ਰਹੋ, ਤੇ ਸ਼ਸਤਰ ਵਿੱਦਿਆ ਪੂਰੀ ਸਿੱਖੋ, ਘੋੜਸਵਾਰੀ ਸਿੱਖੋ, ਨੇਜੇਬਾਜ਼ੀ ਸਿੱਖੋ।
ਸੁਖਬੀਰ ਨਾਲ ਵੀ ਕਰਦੀ।
ਤੇ ਪਾਤਸ਼ਾਹ ਦੇ ਇਹੋ ਬੇਨਤੀ ਕਰੋ, ਪਾਤਸ਼ਾਹ ਵੇਖੋ ਸਾਰੀ ਖੇਡ ਹੀ ਜਿਹੜੀ ਹੈਗੀ ਪ੍ਰੇਮ ਦੀ ਏ। ਮਹਾਰਾਜ ਨੇ ਪ੍ਰੇਮ ਹੀ ਕੀਤਾ, ਦੋ ਜੋ ਤੋਂ ਪ੍ਰੇਮ ਖੇਲਣ ਕਾ ਚਾਹੋ ਸਿਰ ਧਰ ਤਲੀ ਗਲੀ ਮੇਰੀ ਆਓ।
ਸਿਰ ਧਰ ਤਲੀ ਗਲੀ ਮੇਰੀ।
ਸਾਰੀ ਪ੍ਰੇਮ ਦੀ ਖੇਡ ਹੈਗੀ ਜੇ। ਵੇਖੋ ਬਾਬਾ ਦੀਪ ਸਿੰਘ ਸੰਗ ਗੁਰੂ ਨਾਨਕ ਪਾਤਸ਼ਾਹ ਦਾ ਜੇ ਕੋਈ ਪਹੁੰਚਿਆ ਗੱਲਾਂ ਨਾਲ ਨਹੀਂ ਪਹੁੰਚਿਆ ਜੇ, ਸਿਰਫ ਸ਼ਰਧਾ ਭਾਵਨਾ ਨਾਲ ਪ੍ਰੇਮ ਨਾਲ ਹੀ ਪਹੁੰਚਿਆ ਜੇ। ਇਹੋ ਸੁਨੇਹਾ ਕਿ ਵੱਧ ਤੋਂ ਵੱਧ ਪਾਤਸ਼ਾਹ ਨਾਲ ਪ੍ਰੇਮ ਕਰੋ। ਜੇ ਕਿਸੇ ਨਾਲ ਕਰਨਾ ਦੁਨਿਆਵੀ ਤਾਂ ਹੋਰ ਆ, ਪਾਤਸ਼ਾਹ ਨਾਲ ਕਰਕੇ ਵੇਖੋ।